ਸਤਿਗੁਰੂ ਸਭ ਗੁਰਸਿੱਖਾਂ ਨੂੰ, ਪਰਿਵਾਰਾਂ ਨੂੰ, ਪੰਜ ਪਿਆਰਿਆਂ ਨੂੰ ਨਾਲ ਲਿਆ। ਭਾਈ ਗੁਰਮੁਖ ਉਦਾਸੀ ਨਾਲ ਬਚਨ ਕੀਤਾ, ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਸਾਡੇ ਨਾਲ ਨਹੀਂ ਜਾਣਾ। ਸਤਿਗੁਰੂ ਕਿਉਂ? ਕਹਿੰਦੇ, ਪਿਤਾ ਜੀ ਦੇ ਸਥਾਨ ਦੀ ਸੇਵਾ ਤੁਸੀਂ ਨਿਭਾਉਣੀ ਹੈ, ਇੱਥੇ ਝਾੜੂ ਦੇਣਾ ਹੈ, ਨਿਤਨੇਮ ਕਰਨਾ ਹੈ, ਇੱਥੇ ਹਮੇਸ਼ਾ ਦੀਵਾ ਜਗਦਾ ਰਹਿਣਾ ਚਾਹੀਦਾ ਹੈ ਕਿ ਇਸ ਘਰ ਦੀ ਅਣਖ ਅਜੇ ਜਾਗਦੀ ਹੈ। ਉਸ ਵੇਲੇ ਭਾਈ ਗੁਰਮੁਖ ਉਦਾਸੀ ਨੇ ਕਿਹਾ, ਮਹਾਰਾਜ, ਤੁਹਾਡਾ ਵਚਨ ਸਿਰ ਮੱਥੇ ਹੈ, ਪਰ ਮੇਰਾ ਇਹ ਪ੍ਰਣ ਹੈ ਜੀਵਨ ਦਾ, ਜਿੰਨਾ ਚਿਰ ਮੈਂ ਤੁਹਾਡੇ ਦਰਸ਼ਨ ਨਾ ਕਰ ਲਵਾਂ, ਓਨਾ ਚਿਰ ਮੈਂ ਮੁਖ ਵਿੱਚ ਜਲ ਪਾਣੀ ਨਹੀਂ ਪਾਉਂਦਾ। ਮੇਰੀ ਇਹ ਮਰਯਾਦਾ ਹੈ, ਪਹਿਲਾਂ ਤੁਹਾਡਾ ਦੀਦਾਰ ਕਰਦਾ, ਫਿਰ ਜਲ ਛਕਦਾ ਹੈ, ਫਿਰ ਮੈਂ ਮੁਖ ਵਿੱਚ ਭੋਜਨ ਪਾਉਂਦਾ। ਸਤਿਗੁਰੂ ਕਿਹਾ, ਇਹ ਮਰਯਾਦਾ ਤੇਰੀ ਨਿਭੇਗੀ, ਇਹ ਮਰਯਾਦਾ ਤੇਰੀ ਭੰਗ ਨਹੀਂ ਹੋਵੇਗੀ। ਸਤਿਗੁਰੂ ਕਿਵੇਂ? ਤੁਸੀਂ ਤਾਂ ਆਪਾਂ ਨੂੰ ਇੱਥੇ ਛੱਡ ਕੇ ਚਲੇ ਚੱਲੇ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ, ਭਾਈ ਗੁਰਬਖਸ਼ ਉਦਾਸੀ, ਅੰਮ੍ਰਿਤ ਵੇਲੇ ਉੱਠੀਂ, ਉੱਠ ਕੇ ਇਸ਼ਨਾਨ ਕਰੀਂ, ਇਸ਼ਨਾਨ ਕਰਨ ਤੋਂ ਬਾਅਦ ਆਪਣੇ ਆਸਣ ਤੇ ਬੈਠੀਂ, ਆਪਣੇ ਆਸਣ ਤੇ ਬੈਠ ਕੇ ਆਪਣੇ ਕੇਸਾਂ ਨੂੰ ਕੰਘਾ ਕਰੀਂ। ਜਦੋਂ ਆਪਣੇ ਕੇਸਾਂ ਨੂੰ ਕੰਘਾ ਕਰੇਗਾ, ਆਪਣੇ ਕੇਸਾਂ ਵੱਲ ਧਿਆਨ ਨਾਲ ਦੇਖੀਂ, ਤੇਰੇ ਕੇਸਾਂ ਵਿੱਚੋਂ ਮੇਰੇ ਦੀਦਾਰ ਹੋ ਜਿਆ ਕਰਨਗੇ। ਇੰਨੀ ਮਹਿਮਾ ਹੈ ਸੰਗਤ ਜੀ ਕੇਸਾਂ ਦੀ, ਜਿਸ ਕੇਸਾਂ ਦੇ ਬਦਲੇ ਭਾਈ ਸਾਹਿਬ ਨੇ ਏਡੀ ਵੱਡੀ ਕੁਰਬਾਨੀ ਦਿੱਤੀ ਹੈ ਔਰ ਅਰਦਾਸ ਵਿੱਚ ਰੱਖਿਆ, ਇਹ ਬਾਣਾ ਵੀ ਪਿਆਰਾ ਲੱਗਦਾ ਹੈ। ਗੁਰਸਿੱਖਾਂ ਨੂੰ ਫਿਰ ਮੌਤ ਵੀ ਨਹੀਂ ਮਾਰ ਸਕਦੀ, ਉਹ ਸਦਾ ਲਈ ਅਮਰ ਹੋ ਜਾਂਦੇ ਹਨ। ਅੱਜ ਉਹਨਾਂ ਦਾ ਇਹ ਨਗਰ, ਜਿਵੇਂ ਭਾਈ ਤਾਰੂ ਸਿੰਘ ਜੀ ਅਮਰ ਹਨ, ਦੁਨੀਆ ਦੇ ਨਕਸ਼ੇ ਤੇ ਇਹ ਨਗਰ ਪੂਹਲਾ ਵੀ ਜਿਹੜਾ ਸੰਗਤ ਜੀ ਅਮਰ ਹੋ ਗਿਆ ਹੈ। ਕਿਉਂ? ਇਹ ਭਾਈ ਤਾਰੂ ਸਿੰਘ ਦੀ ਕੁਰਬਾਨੀ ਹੈ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, 68 ਤੀਰਥ ਜੈ ਸਾਧ ਪਗ ਧਰੈ, ਤਹਾਂ ਬੈਕੁੰਠ ਜੈ ਨਾਮ ਉਚਰੈ। ਉਹਨਾਂ ਦੀ ਮਹਾਨ ਕੁਰਬਾਨੀ ਕਮਾਈ ਹੈ, ਜਿਸ ਨੂੰ ਸਜਦਾ ਕਰਨ ਵਾਸਤੇ ਜਿੱਥੇ ਬੇਅੰਤ ਮਾਈ ਭਾਈ ਸਿੱਖ ਸੰਗਤਾਂ ਪਹੁੰਚੇ ਹੋ, ਉੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਸਤਿਗੁਰਾਂ ਦੇ ਦਰੋਂ ਕਰੋਂ ਵਰਸਾਏ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਅੰਸ ਅੰਸ ਦੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜੀ, ਬਾਬਾ ਗੁਰਬਚਨ ਸਿੰਘ ਜੀ ਵਾਲੇ, ਬਾਬਾ ਜੀ ਸਾਰੀ ਸੰਗਤ ਦੇ ਪ੍ਰੇਮ ਦਾ ਸਨੇਹ ਦਾ ਟਿੱਕਾ ਬਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਗਿਆਨੀ ਸੰਤੋਖ ਸਿੰਘ ਜੀ ਕਥਾਵਾਚਕ, ਮਹਾਂਪੁਰਖਾਂ ਦੇ ਸਥਾਨਾਂ ਤੇ ਬਹੁਤ ਚੜ੍ਹਦੀ ਕਲਾ ਸਤਿਕਾਰ ਸਹਿਤ ਸਵੇਰੇ ਸ਼ਾਮ ਰੋਜ਼ ਕਥਾ ਵਿਚਾਰਾਂ ਦੀ ਸਰਵਣ ਕਰਦੇ ਨੇ। ਜੀਓ ਆਇਆਂ, ਬਹੁਤ ਬਹੁਤ ਧੰਨਵਾਦ। ਅਗਲੇ ਸਨਮਾਨ ਤੇ ਸੰਤ ਮਹਾਂਪੁਰਖ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਛੋਟੇ ਸੁਪੁੱਤਰ ਮਹਾਂਪੁਰਖ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਪਹੁੰਚੇ ਹੋਏ ਨੇ, ਉਹਨਾਂ ਨੂੰ ਇੱਥੇ ਆਣ ਕੇ ਜੀਓ ਆਇਆਂ, ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਗੁਰਦੁਆਰਾ ਪ੍ਰਬੰਧਕ ਜਨਾਂ ਨੂੰ, ਗੁਰੂ ਘਰ ਦੇ ਦਰਸ਼ਨ ਸਿੰਘ ਸਰਪੰਚ ਸਾਹਿਬ, ਸਾਰੇ ਗੁਰਮੁਖਾਂ ਨੂੰ ਬੇਨਤੀ ਕਰਾਂਗਾ ਕਿ ਉਹ ਮਹਾਂਪੁਰਖ।
ਬੜਾ ਵੱਧ ਕੇ ਸਤਿਕਾਰ ਕਰਨ। ਇਸੇ ਤਰ੍ਹਾਂ ਬੜੇ ਆਦਰ ਸਹਿਤ ਚਰਨਾਂ ਲਾ ਕੇ ਮਹਾਂਪੁਰਖ ਸਾਰੇ ਗੁਰਮੁਖ ਪਿਆਰਿਆਂ ਨੂੰ, ਸੰਤਾਂ ਮਹਾਂਪੁਰਖਾਂ ਨੂੰ ਇੱਥੇ ਸਾਲਾਨਾ ਜੋੜ ਮੇਲੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਇਹ ਭਾਈ ਤਾਰੂ ਸਿੰਘ ਸ਼ਹੀਦ ਜੀ ਦਾ ਖੂਹ ਸੀ।
ਜੀ ਆਇਆਂ ਆਖਿਆ ਜਾਂਦਾ ਹੈ, ਮਹਾਂਪੁਰਖਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਬੇਸਿਕਲੀ ਇੱਥੇ ਪਹਿਲਾਂ ਜਿਹੜਾ ਹੈਗਾ ਸੀਗਾ ਖੇਤ ਸੀਗੇ ਬਾਬਾ ਜੀ ਦੇ।
ਬੋਲੇ ਸੋ ਨਿਹਾਲ।
ਇਹ ਉਹਨਾਂ ਦਾ
ਜਿਹੜਾ ਉਹ ਕੀਤਾ ਜਾਵੇ। ਜਥੇ ਸਮੇਤ ਬਹੁਤ ਚੜ੍ਹਦੀ ਕਲਾ ਦੇ ਨਾਲ ਬਾਬਾ ਜੀ ਬਾਬਾ ਰਣਜੀਤ ਸਿੰਘ ਸਾਹਿਬ ਜੀ, ਇਸੇ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਹਾਜ਼ਰੀਆਂ ਭਰ ਰਹੇ ਨੇ। ਬਹੁਤ ਚੜ੍ਹਦੀ ਕਲਾ ਦੇ ਨਾਲ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ।
ਬੜੇ ਅਪਮਾਨਜਨਕ ਬੋਲ ਬੋਲੇ, ਕਹਿਣ ਲੱਗੇ ਜਿਹੜੇ ਕੇਸਾਂ ਦਾ ਮਾਣ ਕਰਦਾ ਹੈ, ਵਾਰ-ਵਾਰ ਆਪਣੇ ਜੂੜੇ ਤੇ ਹੱਥ ਲਾਉਣਾ ਹੈ, ਜੁੱਤੀਆਂ ਮਾਰ-ਮਾਰ ਕੇ ਤੇਰੇ ਕੇਸ ਉਡਾ ਦਿਆਂਗਾ। ਜਦ ਇਹ ਸ਼ਬਦ ਗਏ ਤੇ ਰੋਹ ਵਿੱਚ ਭਰੇ ਗੁਰੂ ਦੇ ਲਾਲ ਨੇ ਬਚਨ ਕਿਹਾ, ਮੇਰੇ ਸਰੀਰ ਤੇ ਤੂੰ ਤੂੰਬੇ ਤੂੰਬੇ ਉਡਾ ਦਿੰਦਾ, ਮੈਨੂੰ ਤੇਰੇ ਤੋਂ ਜਿਸ ਵੇਲੇ ਆਪਾਂ ਸਾਰੇ ਇਹ ਇਤਿਹਾਸ ਦੇ ਬਚਨ ਪੜ੍ਹਦੇ ਹਾਂ, ਭਾਵੇਂ ਕਈ ਵਾਰ ਸੁਣੋ, ਇਸ ਗੱਲ ਤੋਂ ਖਾਮੋਸ਼ ਹੋ ਜਾਂਦੇ, ਪਰ ਇਤਿਹਾਸ ਵਿੱਚ ਸੱਚਾਈ ਹੈ। ਜ਼ਕਰੀਆ ਖਾਨ ਦੇ ਸਾਹਮਣੇ ਜਿਸ ਵੇਲੇ ਭਾਈ ਸਾਹਿਬ ਗਏ ਤਾਂ ਕਿਹਾ, ਤੇਰੀ ਪੱਕੀ ਮਿਸਾਲ ਹੈ, ਕੇਸਾਂ ਤੋਂ ਬਿਨਾਂ ਸਿੱਖੀ ਮੁਰਦਾ, ਸਵਾਸਾਂ ਤੋਂ ਬਿਨਾਂ ਸਰੀਰ ਨਹੀਂ ਤੇ ਕੇਸਾਂ ਤੋਂ ਬਿਨਾਂ ਸਿੱਖੀ ਨਹੀਂ ਹੈ। ਭਾਵੇਂ ਅੱਜ ਅਸੀਂ ਇਹ ਗੱਲ ਕਹਿ ਦਿੰਦੇ ਸਿੱਖ ਹਨ ਜਿਨ੍ਹਾਂ ਦੀਆਂ ਖੋਪਰੀਆਂ ਉਤਾਰ ਦਿੱਤੀਆਂ ਗਈਆਂ, ਪਰ ਜਦ ਵੀ ਖੋਪਰੀ ਦਾ ਜ਼ਿਕਰ ਆਉਂਦਾ ਹੈ, ਸਾਡੀ ਸੁਰਤ ਸਾਡੇ ਧਿਆਨ ਵਿੱਚ ਉਸ ਵੇਲੇ ਧੰਨ ਬਾਬਾ ਭਾਈ ਤਾਰੂ ਸਿੰਘ ਜੀ ਆ ਜਾਂਦੇ। ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਭਾਵੇਂ ਕਿ ਸੀਸ ਦੇਣ ਵਾਲੇ ਅਗਿਣਤ ਹਨ, ਗਿਣਤੀ ਨਹੀਂ ਕੀਤੀ ਜਾ ਸਕਦੀ, ਪਰ ਉਸੇ ਵੇਲੇ ਸਾਡੀ ਸੁਰਤ, ਸਾਡਾ ਧਿਆਨ ਧੰਨ ਬਾਬਾ ਦੀਪ ਸਿੰਘ ਜੀ ਵੱਲ ਜਾਂਦਾ ਹੈ। ਜਦ ਚਰਖੜੀਆਂ ਦੀ ਗੱਲ ਆਉਂਦੀ ਹੈ,
ਵਾਹਿਗੁਰੂ। ਵਾਹਿਗੁਰੂ।
ਇਤਿਹਾਸ ਕਰ ਰਹੇ ਹੋ, ਕੇਵਲ ਚੰਦ ਕੁ ਮਿੰਟਾਂ ਦੀ ਹਾਜ਼ਰੀ ਭਰਨੀ, ਗੁਰੂ ਭਗਤੀ ਫਤਿਹ ਪ੍ਰਵਾਨ ਕਰੋ।
ਓ ਵਾਹਿਗੁਰੂ।
ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬਾਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਜਾਂ ਘਰ ਵਿੱਚ ਰਹੇ ਹੋਏ ਗੁਰੂ ਕੇ ਗੁਰਸਿੱਖ ਨਿਤਨੇਮ ਕਰਨ ਵਾਲੇ ਉਸ ਸਮੇਂ ਅਰਦਾਸ ਕਰਦੇ ਹਨ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਾਂਗਾ ਗਿਆਨੀ ਸੰਤੋਖ ਸਿੰਘ ਜੀ, ਉਹ 10 ਕੁ ਮਿੰਟ ਵਾਸਤੇ ਆਪ ਸਿੱਖ ਸੰਗਤਾਂ ਦੇ ਦਰਸ਼ਨ ਦੀਦਾਰ ਕਰਨਗੇ। ਉਹਨਾਂ ਪਾਸੋਂ ਆਪ ਸੰਗਤਾਂ ਅਦਲ ਸਾਹਿਬ ਦਾ ਗੁਰਮਤਿ ਵਿਚਾਰਾਂ ਸਰਵਣ ਕਰੋ। ਕੁਝ ਸਮੇਂ ਵਾਸਤੇ ਹਾਜ਼ਰੀ ਭਰਨਗੇ ਗਿਆਨੀ ਸੰਤੋਖ ਸਿੰਘ ਜੀ। ਉਸ ਤੋਂ ਉਪਰੰਤ ਫਿਰ ਬਾਕੀ ਜਥੇ ਜਿਨ੍ਹਾਂ ਦੇ ਨਾਮ ਬੋਲ
So whenever you get an opportunity, it is my humble request to all my friends, please donate blood. It is going to save four lives. So do something better in your life. Thank you.
ਇੰਨੇ ਜਜ਼ਬੇ ਵਾਲੇ, ਇੰਨੇ ਜਨੂੰਨ ਵਾਲੇ।
ਹਸਪਤਾਲ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਡਾਕਟਰ ਨੀਰਜ ਭੰਡਾਰੀ ਜੀ, ਉਹ ਆਪ ਵੀ ਹਾਜ਼ਰੀਆਂ ਭਰ ਰਹੇ ਨੇ। ਜੀਓ ਆਇਆਂ, ਬਹੁਤ ਬਹੁਤ ਧੰਨਵਾਦ। ਆਓ ਹੁਣ ਮੈਂ